ਹਾਂ Baba Farid University of Health Science ਤੇ ਗੱਲਬਾਤ ਕਰਦੇ ਹਾਂ ਵਾਈਸ ਚਾਂਸਲਰ ਜੋ ਕੱਲ੍ਹ ਇੱਕ ਸਮਾਗਮ ਕਰਾਉਣ ਜਾ ਰਹੇ ਆ, ਉਹਨਾਂ ਨਾਲ ਮੁਲਾਕਾਤ ਕਰਕੇ ਜਾਣਕਾਰੀ ਲੈਂਦੇ ਹਾਂ ਉਸ ਪ੍ਰੋਗਰਾਮ ਬਾਰੇ। ਆਓ ਤੁਹਾਨੂੰ ਮਿਲਾਉਂਦੇ ਹਾਂ ਡਾਕਟਰ ਰਾਜੀਵ ਸੂਦ ਜੀ ਨਾਲ।
ਸਫਰਾਂ ਦੀ ਦਾਸਤਾਂ ਤੇ ਤੁਹਾਡਾ ਸਵਾਗਤ ਕਰਦੇ ਹਾਂ। ਅਸੀਂ ਮਿਲਾਉਣ ਜਾ ਰਹੇ ਹਾਂ ਬਾਬਾ ਫਰੀਦ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਜਿਨ੍ਹਾਂ ਦੀ ਬਹੁਤ ਵਧੀਆ ਸੋਚ ਸਦਕਾ ਯੂਨੀਵਰਸਿਟੀ ਦਿਨੋਂ ਦਿਨ ਤਰੱਕੀਆਂ ਤੇ ਪਹੁੰਚਦੀ ਜਾ ਪਹੁੰਚਦੀ ਜਾ ਰਹੀ ਹੈ, ਤੇ ਉਹ ਅੱਜ ਇੱਕ ਨਿਵੇਕਲਾ ਪ੍ਰੋਗਰਾਮ ਕਰਾਉਣ ਜਾ ਰਹੇ ਆ ਸ਼ਨੀਵਾਰ। ਸਾਡੇ ਜਿਹੜੇ ਸ਼ਹੀਦ ਹੋਏ ਆ ਜਾਂ ਜਾਂ ਬਾਰਡਰਾਂ ਤੇ ਲੜ ਰਹੇ ਆ ਫੌਜ ਦੇ, ਉਹਨਾਂ ਸੈਨਿਕਾਂ ਨੂੰ ਸਲਾਮ ਕਰਨ ਜਾ ਰਹੇ ਆ, ਸਨਮਾਨ ਦੇਣ ਜਾ ਰਹੇ ਆ ਉਹਨਾਂ। ਤੇ ਅੱਜ ਤੁਹਾਡੀ ਗੱਲਬਾਤ ਕਰਾਉਣੇ ਆ ਵਾਈਸ ਚਾਂਸਲਰ ਡਾਕਟਰ ਰਾਜੀਵ ਸੂਦ ਜੀ ਨਾਲ। ਹਾਂਜੀ ਡਾਕਟਰ ਸਾਹਿਬ, ਤੁਸੀਂ ਜਿਹੜਾ ਪ੍ਰੋਗਰਾਮ ਕਰਾਉਣ ਜਾ ਰਹੇ ਆ ਉਹਦੇ ਬਾਰੇ ਕੋਈ ਜਾਣਕਾਰੀ ਸਾਨੂੰ ਦਿਓਗੇ ਜੀ?
ਦੇਖੋ ਜੀ, ਸਾਡੀ ਜਿਹੜੀ ਆਰਮ ਫੋਰਸਿਸ ਹੈ, ਉਹਨਾਂ ਨੇ ਜਿਹੜਾ ਜਜ਼ਬਾ ਦਿਖਾਇਆ ਬਾਰਡਰ ਉੱਤੇ ਤੇ ਜਿਹੜੇ ਐਕਚੁਅਲੀ ਵਾਰ ਵਿੱਚ ਇਨਵੋਲਵ ਹੋਏ, ਅਸੀਂ ਬਾਰਡਰ ਏਰੀਆ ਦੀ ਯੂਨੀਵਰਸਿਟੀ ਹੈ ਤੇ ਸਾਡੇ ਬਹੁਤ ਸਾਰੇ ਇੰਸਟੀਟਿਊਸ਼ਨ ਹੈ। ਇਸ ਵਿੱਚ ਜਿਹੜਾ ਆਰਮ ਫੋਰਸਿਸ ਨੇ ਤੇ ਜਿਹੜੇ ਪੁਲਿਸ ਹੈ ਤੇ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨਾਲ ਜਿਹੜਾ ਵੀ ਸਨਮਾਨ ਕੀਤਾ ਜਾਏ ਉਹ ਥੋੜ੍ਹਾ ਹੈ। ਤਾਂ ਸਾਡੀ ਯੂਨੀਵਰਸਿਟੀ ਨੇ ਇਹ ਤੈਅ ਕੀਤਾ ਹੈ ਕਿ ਅਸੀਂ ਉਹਨਾਂ ਨੂੰ ਸਤਾਰਾਂ ਤਰੀਕ ਸ਼ਨੀਚਰਵਾਰ ਨੂੰ ਪੂਰਾ ਸਨਮਾਨ ਦਿਆਂਗੇ। ਇਸ ਮੌਕੇ ਉੱਤੇ ਅਸੀਂ ਇਨਵਾਈਟ ਕੀਤਾ ਹੈ ਮੈਡਮ ਸੀ ਐਮ ਸਾਹਿਬ ਨੂੰ ਵੀ ਐਜ਼ ਚੀਫ ਗੈਸਟ। ਤੇ ਇੱਕ ਤੁਹਾਨੂੰ ਪਤਾ ਹੈ ਕਿ ਇੱਕੀ ਬੰਦੇ ਸਾਡੇ ਜਿਹੜੇ ਜਾਂਬਾਜ਼ ਹੈ, ਪਿਛਲੇ ਪਝੱਤਰ ਛਿਹੱਤਰ ਸਾਲ ਵਿੱਚ ਪਰਮਵੀਰ ਚੱਕਰ ਮਿਲਿਆ, ਤਿੰਨ ਉਹ ਅਲਾਈਵ ਹੈ। ਉਹਨਾਂ ਵਿੱਚੋਂ ਇੱਕ ਜਿਹੜਾ ਸਾਡੇ ਆਨਰੇਰੀ ਕੈਪਟਨ ਯੋਗਿੰਦਰ ਯਾਦਵ ਹੈ, ਕਾਰਗਿਲ ਦੇ ਹੀਰੋ, ਉਹ ਵੀ ਸਾਡੇ ਇੱਥੇ ਕੀ ਨੋਟ ਐਡਰੈਸ ਦੇਣਗੇ। ਤੇ ਜਿਹੜੇ ਇੱਥੇ ਬਾਰਡਰ ਉੱਤੇ ਚਾਰੋਂ ਬ੍ਰਿਗੇਡ ਹੈ, ਕੋਰ ਕਮਾਂਡਰ ਹੈ, ਉਨ ਸਭਨ ਸਭਨਾਂ ਨੂੰ ਅਸੀਂ ਇੱਥੇ ਇਨਵਾਈਟ ਕੀਤਾ ਹੋਇਆ ਹੈ। ਤੇ ਅਸੀਂ ਇਹ ਇੱਕ ਪ੍ਰੋਗਰਾਮ ਜੀਤ ਦਾ ਜਸ਼ਨ ਦੇ ਨਾਂ ਉੱਤੇ ਇਹਨੂੰ ਆਰਗੇਨਾਈਜ਼ ਕਰ ਰਹੇ ਹੈ। ਇਸ ਵਿੱਚ ਕਰਮਜੀਤ ਅਨਮੋਲ ਜੀ ਤੇ ਰਾਜਕੋਟੀ ਜੀ ਇੱਥੇ ਰੰਗਾ ਰੰਗ ਪ੍ਰੋਗਰਾਮ ਉਹਨਾਂ ਵੀਰਾਂ ਵਾਸਤੇ ਉਹਨਾਂ ਦੇ ਸਾਹਮਣੇ ਉਹ ਪੇਸ਼ ਕਰਨਗੇ। ਤੇ ਇਹ ਸਾਡਾ ਸੋਚ ਹੈ ਤੇ ਇਹ ਯੂਨੀਵਰਸਿਟੀ ਦਾ ਟ੍ਰਿਬਿਊਟ ਹੈ। ਅ, ਸਾਡੇ ਜੀਤ ਦਾ ਜਿਹੜਾ ਜਸ਼ਨ ਮਨਾਉਣ ਜੋਗੇ ਅਸੀਂ ਹੋਏ ਹੈ, ਉਸ ਵਿੱਚ ਕਿਵੇਂ ਅਸੀਂ ਪਾਰਟਿਸਿਪੇਟ ਕਰਾਂ ਉਹਨਾਂ ਸਭਨਾਂ ਨਾਲ ਤੇ ਇਸ ਨੂੰ ਸਾਂਝਾ ਕਰੀਏ ਇਸ ਖੁਸ਼ੀ ਨੂੰ।
ਬਹੁਤ ਬਹੁਤ ਧੰਨਵਾਦ ਅ, ਡਾਕਟਰ ਰਾਜੀਵ ਸੂਦ ਜੀ ਨੂੰ, ਜਿਨ੍ਹਾਂ ਨੇ ਸਾਨੂੰ ਇਹਨੂੰ ਸਮਾਂ ਦਿੱਤਾ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹ ਇਸ ਤਰ੍ਹਾਂ ਦੇ ਵਧੀਆ ਨਿਵੇਕਲੇ ਪ੍ਰੋਗਰਾਮ ਕਰਾਉਂਦੇ ਰਹਿਣ ਤੇ ਸਮਾਜ ਨੂੰ ਨਵੀਆਂ ਲੀਹਾਂ ਤੇ ਲਿਆਉਂਦੇ ਰਹਿਣ। ਫਰੀਦਕੋਟ ਵਾਸੀਆਂ ਲਈ ਇਹ ਬਹੁਤ ਵਧੀਆ ਸੋਹਣੀ ਖਬਰ ਹੈ ਵੀ ਇੱਕ ਸਾਨੂੰ ਬਹੁਤ ਵਧੀਆ ਸੋਚ ਦੇ ਮਾਲਕ ਡਾਕਟਰ ਰਾਜੀਵ ਰਾਜੀਵ ਸੂਦ ਜੀ ਮਿਲੇ ਆ। ਤਾਂ ਫਰੀਦਕੋਟ ਵਾਸੀਆਂ ਨੂੰ ਅਸੀਂ ਇਹੀ ਸੁਨੇਹਾ ਦੇਵਾਂਗੇ ਕਿ ਉਹ ਵੀ ਇਹਨਾਂ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਤੁਰਨ ਤੇ ਇਹਨਾਂ ਦਾ ਹਰ ਕੰਮ ਵਿੱਚ ਸਹਿਯੋਗ ਦੇਣ। ਸ਼ੁਕਰੀਆ ਜੀ।